ਜਿਹੜੇ ਹਿੱਕਾਂ ਤਾਣ ਕੇ ਬਾਰਡਰਾਂ ਤੇ ਖੜੇ ਸੀ, ਉਹ 2 ਲੱਖ ਦੇ ਕਰਜ਼ੇ ਦੇ ਨਾਲ ਗਲ 'ਚ ਫਾਹਾ ਲੈ ਕੇ ਮਰ ਜਾਂਦਾ। ਜਿਗਰਾ ਦੇਖੋ ਕਿੰਨਾ ਕਿ ਤੋਪ ਦਾ ਆਊਗਾ ਅਸੀਂ ਸਹਿ ਲਵਾਂਗੇ, ਪਰ 2 ਲੱਖ ਉਹ ਤੋਂ ਕਰਜ਼ਾ ਨਹੀਂ ਦੇ ਰਿਹਾ ਜਰਾ। ਇਹ ਅਸਲੀਅਤ ਆ ਸਾਡੇ ਕਿਸਾਨਾਂ ਦੀ। ਜਿਹੜੇ ਸਾਡੇ ਤੋਂ ਟੈਗ ਮੰਗਦੇ ਸੀਗੇ ਕਿ ਤੁਸੀਂ ਆਪਣਾ ਦਿਖਾਓ ਜੀ ਕਿ ਤੁਸੀਂ ਕਿੰਨੇ ਦੇਸ਼ ਭਗਤ ਹੋ, ਹੁਣ ਸਭ ਤੋਂ ਪਹਿਲਾਂ ਉਹ ਇੱਥੋਂ ਟ੍ਰੇਨਾਂ ਦੇ ਵਿੱਚ ਚਲੇ ਗਏ।
कहाँ पर जा रहे हो जी?
बिहार जा रहे हैं, बिहार।
क्या बात हो गई?
यहाँ लड़ाई चल रहा था ना, जम्मू कश्मीर में रहते थे हम, वहीं से जा रहे हैं।
ਜਿਹੜੇ ਬਾਹਰਲੇ ਬੰਦੇ ਨੇ ਉਹ ਪੰਜਾਬ ਦੇ ਵਿੱਚ ਆ ਕੇ ਜ਼ਮੀਨ ਵੀ ਖਰੀਦ ਸਕਦੇ ਨੇ ਤੇ ਪੰਜਾਬ ਦੇ ਵਿੱਚ ਆ ਕੇ ਵੋਟ ਵੀ ਪਾਉਂਦੇ ਨੇ ਤੇ ਪੰਜਾਬ ਦੇ ਵਿੱਚ ਸਰਕਾਰਾਂ ਵੀ ਡਿਸਾਈਡ ਕਰਦੇ ਨੇ। ਇਹ ਕਿਹੋ ਜਿਹਾ ਲੋਕਤੰਤਰ ਆ, ਮੈਨੂੰ ਸਮਝ ਨਹੀਂ ਆਉਂਦੀ। ਜਦੋਂ ਭਾਰਤ ਦੇਸ਼ ਨੂੰ ਲੋੜ ਪਈ ਤਾਂ ਸਭ ਤੋਂ ਪਹਿਲਾਂ ਪਿੱਠ ਦਿਖਾ ਕੇ ਭੱਜਦੇ ਵੀ ਉਹੀ ਨੇ।
ਅੱਜ ਬਹਾਦਰੀ ਵਿਖਾਉਣ ਦੀ ਵਾਰੀ ਸੀ ਤੇ ਕਿਉਂ ਛੱਡ ਕੇ ਵਾਪਸ ਚਲ ਗਏ?
ਭਾਜੀ, ਉਹਨਾਂ ਦੀ ਬਹਾਦਰੀ ਜਦੋਂ 65 ਚ ਵੀ ਵੇਖੀ ਗਈ ਵੀ ਕਿੰਨੀ ਕੀ ਬਹਾਦਰੀ, ਜਿਹੜੀ ਰਫਲਾਂ ਹੀ ਰਾਹ ਸੁੱਟ ਆਏ।
ਬਾਰਡਰ ਸਟੇਟ ਸਾਨੂੰ ਸਭ ਤੋਂ ਵੱਧ ਲੱਗਦੀ ਹੈ, ਇਸ ਲਈ ਅਸੀਂ ਕਹਿੰਦੇ ਹਾਂ ਕਿ ਪੰਜਾਬ ਪੂਰੇ ਭਾਰਤ ਦੇਸ਼ ਤੋਂ ਅਲੱਗ ਆ। ਸਾਨੂੰ ਤੁਸੀਂ ਖਾਲਿਸਤਾਨੀ, ਸਾਨੂੰ ਤੁਸੀਂ ਲੱਸੀ ਕਹਿੰਦੇ ਹੋ, ਹੁਣ ਆਪਣੇ ਮੂੰਹਾਂ ਦੇ ਅੰਦਰ ਵੜ ਕੇ ਚਪੇੜਾਂ ਮਾਰੋ ਇੱਕ ਕਿ ਸਾਨੂੰ ਟੈਗ ਲਾਉਂਦੇ ਹੋ ਤੁਸੀਂ ਕਿ ਇਹ ਤਾਂ ਬਾਈ ਅੱਤਵਾਦੀ ਨੇ। ਹੁਣ ਅਸੀਂ ਦਿਖਾਇਆ ਕਿ ਜਦੋਂ ਵੀ ਇੰਡੀਆ ਤੇ ਭੀੜ ਪਊਗੀ ਤਾਂ ਪੰਜਾਬ ਹਿੱਕ ਤਾਣ ਕੇ ਅੱਗੇ ਖੜਾ ਹੋਊ। ਤਾਂ ਹੀ ਅਸੀਂ ਕਹਿੰਦੇ ਹਾਂ ਹਰ ਵਾਰ ਅਸੀਂ ਕਿਉਂ ਆਪਣਾ ਨੁਕਸਾਨ ਕਰਾਈਏ, ਅਸੀਂ ਵੀ ਨੁਕਸਾਨ ਕਰਾਉਣ ਨੂੰ ਤਿਆਰ ਹਾਂ, ਪਰ ਉਸ ਤੋਂ ਬਾਅਦ ਭਾਰਤ ਸਾਨੂੰ ਪੁੱਛਦਾ, ਲਿਆਓ ਤੁਸੀਂ ਦੱਸੋ ਜੀ ਤੁਸੀਂ ਕਿੰਨੇ, ਤੁਹਾਡੇ ਤੇ ਕਿਹੜੀ ਮੋਹਰ ਲੱਗੀ ਹੈ ਕਿ ਤੁਸੀਂ ਭਾਰਤੀ ਹੋ। ਤੇ ਲੜਨ 'ਚ ਸਭ ਤੋਂ ਅੱਗੇ ਪੰਜਾਬ, ਤੇ ਜਦੋਂ ਕੋਈ ਪੰਜਾਬ ਨੂੰ ਦੇਣ ਦੀ ਗੱਲ ਆਉਂਦੀ ਆ ਉਹ ਸਭ ਤੋਂ ਪਿੱਛੇ ਹੋ ਜਾਂਦੇ ਆ। ਪੰਜਾਬ ਦੀ GST ਨਹੀਂ ਵਾਪਸ ਦੇ ਰਹੇ, ਪੰਜਾਬ ਤੇ ਕਰਜ਼ਾ ਕਿੰਨਾ ਆ, ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਨੇ, ਪੰਜਾਬ ਦੇ ਵਿੱਚ ਨਸ਼ਾ ਕਿੰਨਾ ਆ, ਤੇ ਭਾਰਤ ਦੇਸ਼ ਵੱਲੋਂ ਪੰਜਾਬ ਨੂੰ ਕੀ ਦਿੱਤਾ ਜਾ ਰਿਹਾ? ਉਹੀ ਕਿਸਾਨਾਂ ਦੇ ਮਸਾਇਲਾਂ ਖੇਤਾਂ 'ਚ ਗਈਆਂ ਜਿਨ੍ਹਾਂ ਤੇ 4 ਜਾਂ 5 ਲੱਖ ਰੁਪਏ ਕਰਜ਼ਾ ਹੁੰਦਾ ਨਾ ਬਾਈ, ਉਹ ਫਾਹਾ ਲੈ ਕੇ ਮਰ ਜਾਂਦਾ। ਹੁਣ ਜਦੋਂ 4 ਦਿਨ ਇਹ ਜੰਗ ਚੱਲੀ ਆ, ਤੁਸੀਂ ਆਪਣੇ ਘਰਾਂ 'ਚ ਜੇ ਆਰਾਮ ਨਾਲ ਸੁੱਤੇ ਸੀਗੇ, ਬਾਰਡਰਾਂ ਤੇ ਅਸੀਂ ਖੜੇ ਸੀਗੇ, ਕਿਉਂਕਿ ਦੁਸ਼ਮਣ ਵੀ ਡਰਦਾ ਕਿ ਜੇ ਪੰਜਾਬ ਅੱਗੇ, ਪੰਜਾਬ ਮੂਹਰੇ ਖੜਾ ਆ, ਕਿਉਂਕਿ ਉਹਨਾਂ ਨੂੰ ਪਤਾ ਕਿ 47 ਦੀ ਵੰਡ ਤੋਂ ਬਾਅਦ ਤੇ ਕਿੱਦਾਂ ਦੁਸ਼ਮਣ ਦੇ ਵੀ ਪੰਜਾਬ ਛੱਕੇ ਛਡਾਉਂਦਾ, ਕਿਉਂਕਿ ਅਸੀਂ ਡਰ ਕੇ ਭੱਜਣ ਵਾਲੀ ਕੌਮ ਨਹੀਂ ਹੈਗੇ। ਮਾਝੇ ਦੇ ਮਝੈਲ ਹੋ ਗਏ, ਉਹ ਤਾਂ ਕਹਿੰਦੇ, ਉਹ ਤਾਂ ਉੱਤੇ ਡਰੋਨਾਂ ਨੂੰ ਲਾਈਟਾਂ ਮਾਰਦੇ ਸੀਗੇ ਕਿ ਆਓ ਤਾਂ ਅਸੀਂ ਇੱਥੇ ਤਾਂ ਆਓ। ਤੇ ਜਿਹੜੇ 20 ਕਿਲੋਮੀਟਰ ਅਸੀਂ ਨਹੀਂ ਘਰ ਖਾਲੀ ਕਰਦੇ, ਉਹ ਪੁਲਿਸ ਖਾਲੀ ਕਰਾਉਂਦੀ ਹੈ ਸਾਡੇ ਤੋਂ, ਫੌਜ ਖਾਲੀ ਕਰਾਉਂਦੀ ਹੈ। ਅਸੀਂ ਫੇਰ ਵੀ ਉੱਥੇ ਮਰਨ ਨੂੰ ਤਿਆਰ ਹਾਂ ਕਿ ਯਾਰ ਇਹ ਫੌਜੀ ਸਾਡੇ ਭਰਾ ਨੇ। ਪਰ ਜਿਹੜੇ ਪ੍ਰਵਾਸੀ ਨੇ ਜਾਂ ਫਿਰ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ, ਉਹ ਕਿਉਂ ਫਿਰ ਉਹ ਫੌਜੀ ਫਿਰ ਸਾਡੇ ਹੀ ਆਪਣੇ ਨੇ। ਫੌਜੀਆਂ 'ਚ ਕਿਹੜਾ ਇਹ ਕੋਈ ਅਲੱਗ DNA ਪੜਿਆ ਕਿ ਗੋਲੀ ਉਹਨਾਂ ਦੇ ਵੱਜਦੀ ਨਹੀਂ। ਹਜੇ ਤੱਕ ਲੋਕ ਡਰਦੇ ਮਾਰੇ ਰਾਤ ਨੂੰ ਲਾਈਟਾਂ ਨਹੀਂ ਚਲਾ ਰਹੇ, ਬਲੈਕ ਆਊਟ ਹੈ ਨਹੀਂਗਾ, ਪਰ ਫਿਰ ਵੀ ਲੋਕ ਡਰਦੇ ਮਾਰੇ ਲਾਈਟਾਂ ਨਹੀਂ ਚਲਾ ਰਹੇ। ਤੁਸੀਂ ਪੰਜਾਬ ਦੇ ਵਿਦਿਆਰਥੀ ਨੂੰ ਕੀ ਦੇ ਰਹੇ ਹੋ? ਇਹ ਮੈਂ ਸੈਂਟਰ ਸਰਕਾਰ ਨੂੰ ਪੁੱਛਣਾ ਚਾਹੁੰਦਾ।
ਤੁਸੀਂ ਪੰਜਾਬ ਦੇ ਕਿਸਾਨ ਨੂੰ ਕੀ ਦੇ ਰਹੇ ਹੋ? ਜਿਹੜਾ ਕਿਸਾਨ ਹਰ ਵਾਰੀ ਆਪਣੀ ਹਿੱਕ ਤਾਣ ਕੇ ਅੱਗੇ ਖੜਾ, ਜਿਹੜੇ ਕਿਸਾਨ ਨੂੰ ਤੁਸੀਂ ਦੇਸ਼ ਦਰੋਹੀ ਕਹਿੰਦੇ ਹੋ, ਅੱਜ ਉਹ ਸਭ ਤੋਂ ਮੂਹਰੇ ਭਾਰਤ ਦੇਸ਼ ਦਾ ਝੰਡਾ ਲੈ ਕੇ ਖੜਾ ਸੀਗਾ, ਉਹ ਕਿਸਾਨ ਨੂੰ ਤੁਸੀਂ ਕੀ ਦੇ ਰਹੇ ਹੋ? ਹੁਣ ਸਾਨੂੰ ਦੱਸੋ ਵੀ ਕਿ ਸਰ ਤੁਸੀਂ ਜਿਹੜੀ ਇਹ ਤੁਹਾਨੂੰ ਸਪੈਸ਼ਲ ਸਟੇਟ ਦੀ ਕੈਟਾਗਰੀ ਦੇ ਰਹੇ ਆ, ਯੂਥ ਨੂੰ ਇੰਨਾ ਕੋਟਾ ਦਿੱਤਾ ਜਾਊਗਾ, ਜਿਹੜੇ ਪੰਜਾਬ ਦਾ ਕਰਜ਼ਾ ਸਾਰਾ ਮਾਫ ਕੀਤਾ ਜਾਊਗਾ, ਜਿਹੜੇ 8-9 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਮਿਸਾਈਲਾਂ ਡਿੱਗੀਆਂ ਨੇ ਉਹਨਾਂ ਦੇ ਕਿਸਾਨਾਂ ਨੂੰ ਕੋਈ ਸਪੈਸ਼ਲ ਚੀਜ਼ ਦਿੱਤੀ ਜਾਊਗੀ। ਯਾਰ ਇਹੀ ਮਿਸਾਈਲਾਂ ਸਾਡੇ ਤੇ ਹਰਿਆਣੇ ਨੇ ਡਿੱਗੀਆਂ ਸੀਗੀਆਂ।
ਪੰਜਾਬ ਤੇ ਜੇ ਕੋਈ ਆਫਤ ਆਉਂਦੀ ਹੈ, ਕਹਿੰਦੇ ਪੰਜਾਬੀ ਹਿੱਕ ਤਾਣ ਕੇ ਖੜੇ ਰਹਿੰਦੇ ਨੇ। ਜਿਹੜੇ ਮਾਤਾ ਦੇ ਮਾਲ ਹੁੰਦੇ ਆ, ਬਾਹਰੋਂ ਆ ਕੇ ਇੱਥੇ ਪੈਸਾ ਕਮਾ ਰਹੇ ਹੁੰਦੇ ਆ, ਉਹ ਮਿੰਟਾਂ ਦੇ ਵਿੱਚ ਹੀ ਛੱਡ ਕੇ ਪੰਜਾਬ ਨੂੰ ਰਫੂ ਚੱਕਰ ਹੋ ਜਾਂਦੇ ਆ। ਇਨੀ ਦਿਨੀ ਅਸੀਂ ਦੇਖ ਲਈਆਂ ਤਸਵੀਰਾਂ ਕਿਵੇਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ, ਜਦੋਂ ਕਈ ਪੱਤਰਕਾਰਾਂ ਨੇ ਸਵਾਲ ਪੁੱਛਿਆ ਟ੍ਰੇਨਾਂ ਦੇ ਉੱਤੇ ਜਾ ਰਹੇ ਪ੍ਰਵਾਸੀਆਂ ਨੂੰ ਕਿ ਤੁਸੀਂ ਕਿੱਥੇ ਚੱਲ ਰਹੇ ਹੋ? ਹਮ ਤੋਂ ਆਪਣੇ ਗਾਂਵ ਜਾ ਰਹੇ हैं, यहाँ पे कभी भी ਅਟੈਕ ਹੋ ਸਕਤਾ ਹੈ, ਇਸ ਕਰਕੇ ਹਮ ਆਪਣੇ ਗਾਂਵ ਜਾ ਰਹੇ ਹਾਂ। ਪਰ ਇਹ ਸਵਾਲ ਚੁੱਕਣੇ ਤੇ ਪੁੱਛਣੇ ਜ਼ਰੂਰੀ ਬਣਦੇ ਨੇ ਲੀਡਰਾਂ ਨੂੰ, ਜਿਹੜੇ ਲੀਡਰ ਹੁਣ ਤੱਕ ਸੇਵਾਵਾਂ ਨਿਭਾ ਚੁੱਕੇ ਨੇ ਜਾਂ ਹੁਣ ਅੱਗੇ ਅੱਗੇ ਨਿਭਾਉਣਾ ਚਾਹੁੰਦੇ ਨੇ। ਇਹ ਸਵਾਲ Isherpreet Singh Sidhu ਨੇ ਖੁਦ ਨੇ ਚੁੱਕਿਆ, NSUI ਦੇ ਪ੍ਰਧਾਨ ਨੇ, ਲੀਡਰ ਨੇ। ਇਹਨਾਂ ਨੇ ਇਹ ਸਵਾਲ ਚੁੱਕਿਆ ਕਿ ਹੁਣ ਕਿਉਂ ਭੱਜ ਰਹੇ ਨੇ ਉਹ ਮਾਤਾ ਦਾ ਮਾਲ, ਉਹ ਪ੍ਰਵਾਸੀ ਕਿਉਂ ਭੱਜ ਰਹੇ ਨੇ? ਜਦੋਂ ਮੁਸੀਬਤ ਆਈ ਹੈ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ, ਉਹ ਘਰਾਂ ਦੇ ਵਿੱਚ ਕਿਉਂ ਵੜ ਰਹੇ ਨੇ? ਸਿੱਧੂ ਸਾਹਿਬ, ਕਿਉਂ ਇਹ ਸਵਾਲ ਚੁੱਕਣੇ ਪਏ ਕਿ ਜਦੋਂ ਪੰਜਾਬ ਤੋਂ ਕਮਾਈ ਕਰਨੀ ਤਾਂ ਫਿਰ ਪੰਜਾਬ ਦਿਖਦਾ ਹੈ, ਪੰਜਾਬ ਦੀ ਧਰਤੀ ਦਿਖਦੀ ਹੈ। ਜੇ ਪੰਜਾਬ ਤੇ ਕੋਈ ਮੁਸੀਬਤ ਆ ਜਾਵੇ, ਇੱਕ ਟੈਗ ਲੱਗਦਾ ਜਾਂ ਤਾਂ ਅੱਤਵਾਦੀ ਖਾਲਿਸਤਾਨੀ, ਜਾਂ ਫਿਰ ਪੰਜਾਬ ਨੂੰ ਛੱਡ ਕੇ ਭੱਜੋ ਕਿ ਵੀ ਪੰਜਾਬ ਜਿਉਂਦਾ ਮਰਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ ਦੇਖੋ ਭਾਜੀ, ਪਹਿਲੀ ਗੱਲ ਤਾਂ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਮਾਤਾ ਦੇ ਮਾਲ ਵਾਲੀ। ਇਹ ਚੱਕਰ ਇਹ ਸੀਗਾ ਕਿ ਉਹ ਕੱਲੀ ਮੁਸੀਬਤ ਪੰਜਾਬ ਤੇ ਨਹੀਂ ਆਈ ਸੀਗੀ, ਉਹ ਮੁਸੀਬਤ ਪੂਰੇ ਭਾਰਤ ਦੇਸ਼ ਤੇ ਆਈ ਸੀਗੀ। ਉਹ ਕੱਲੀ ਪੰਜਾਬ ਦੀ ਜੰਗ ਨਹੀਂ ਸੀਗੀ, ਉਹ ਭਾਰਤ ਦੇਸ਼ ਦੀ, ਜਿਹਦੇ ਵਿੱਚ ਅਸੀਂ ਵੀ ਹਿੱਸਾ ਹਾਂ, ਸਾਡੇ ਸੰਵਿਧਾਨ ਦੇ ਉੱਤੇ ਹੀ ਭਾਰਤ ਦੇਸ਼ ਦੇ ਉੱਤੇ ਪੰਜਾਬ ਆਇਆ ਵਾ। ਉਹ ਜੰਗ ਪੂਰੇ ਭਾਰਤ ਦੇਸ਼ ਦੀ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਪੰਜਾਬ ਖੜਾ ਸੀਗਾ। ਹੁਣ ਪੰਜਾਬ ਦੇ ਵਿੱਚ 4 ਦਿਨਾਂ ਦੇ ਵਿੱਚ ਕਿੰਨਾ ਕੁਝ ਹੋਇਆ, ਪਰ ਚੱਕਰ ਇਹ ਹੈ ਨਾ ਕਿ ਜਦੋਂ ਦੂਜੀ ਸਟੇਟਾਂ ਵਾਲੇ ਸਾਨੂੰ ਖਾਲਿਸਤਾਨੀ ਕਹਿੰਦੇ ਆ, ਸਾਨੂੰ ਲੱਸੀ ਕਹਿੰਦੇ ਆ, ਸਾਨੂੰ ਇਹ ਕਹਿੰਦੇ ਆ ਕਿ ਯਾਰ ਆਪਣਾ ਟੈਗ ਦਿਖਾਓ ਕਿ ਤੁਸੀਂ ਆਪਣਾ ਦੇਸ਼ ਭਾਰਤ ਦੇਸ਼ ਦੇ ਨਾਲ ਖੜੇ ਹੋ। ਹੁਣ ਸਾਨੂੰ ਟੈਗ ਦਿਖਾਉਣ ਦੀ ਲੋੜ ਨਹੀਂ ਸੀਗੀ, ਕਿਉਂਕਿ ਅਸੀਂ ਭਾਰਤ ਦੇਸ਼ ਦੇ ਅੱਗੇ ਹਿੱਕ ਤਾਣ ਕੇ ਖੜੇ ਸੀਗੇ, ਤਾਂ ਹੀ ਇਹ ਸਾਰੇ ਆਰਾਮ ਦੀ ਚੈਨ ਦੀ ਨੀਂਦ ਸੋ ਸਕੇ। ਤੁਸੀਂ ਦੂਜੀ ਗੱਲ ਜਿਹੜੀ ਹੁਣ ਮੇਨ ਗੱਲ ਆ, ਮੇਨ ਗੱਲ ਕੀ ਆ, ਜਿਹੜੇ ਸਾਡੇ ਤੋਂ ਟੈਗ ਮੰਗਦੇ ਸੀਗੇ ਕਿ ਤੁਸੀਂ ਆਪਣਾ ਦਿਖਾਓ ਜੀ ਕਿ ਤੁਸੀਂ ਕਿੰਨੇ ਦੇਸ਼ ਭਗਤ ਹੋ, ਹੁਣ ਸਭ ਤੋਂ ਪਹਿਲਾਂ ਉਹ ਇੱਥੋਂ ਟ੍ਰੇਨਾਂ ਦੇ ਵਿੱਚ ਚਲੇ ਗਏ। ਦੂਸਰੀ ਗੱਲ, ਉਹ ਇੱਥੇ ਸਰਕਾਰਾਂ ਡਿਸਾਈਡ ਕਰ ਦਿੰਦੇ, ਜਿਹੜੇ ਬਾਹਰਲੇ ਬੰਦੇ ਨੇ ਉਹ ਪੰਜਾਬ ਦੇ ਵਿੱਚ ਆ ਕੇ ਜ਼ਮੀਨ ਵੀ ਖਰੀਦ ਸਕਦੇ ਨੇ ਤੇ ਪੰਜਾਬ ਦੇ ਵਿੱਚ ਆ ਕੇ ਵੋਟ ਵੀ ਪਾਉਂਦੇ ਨੇ ਤੇ ਪੰਜਾਬ ਦੇ ਵਿੱਚ ਸਰਕਾਰਾਂ ਵੀ ਡਿਸਾਈਡ ਕਰਦੇ ਨੇ। ਇਹ ਕਿਹੋ ਜਿਹਾ ਲੋਕਤੰਤਰ ਆ, ਮੈਨੂੰ ਸਮਝ ਨਹੀਂ ਆਉਂਦੀ। ਜਦੋਂ ਭਾਰਤ ਦੇਸ਼ ਨੂੰ ਲੋੜ ਪਈ ਤਾਂ ਸਭ ਤੋਂ ਪਹਿਲਾਂ ਪਿੱਠ ਦਿਖਾ ਕੇ ਭੱਜਦੇ ਵੀ ਉਹੀ ਨੇ।
ਤਾਂ ਹੀ ਮੈਂ ਇੱਕ ਗੱਲ ਕਹਿਣਾ, ਜਿੱਦਾਂ ਹਿਮਾਚਲ, ਪੰਜਾਬ ਤੇ ਜੰਮੂ ਇਹ ਬਾਰਡਰ ਸਟੇਟਾਂ ਨੇ, ਜੰਮੂ ਤੇ ਪੰਜਾਬ ਨੂੰ ਸਭ ਤੋਂ ਵੱਧ ਮਾਰ ਪਈ। ਪੰਜਾਬ ਦੇ ਵਿੱਚ ਬਾਈ ਹਜੇ ਤੱਕ ਸਕੂਲ ਨਹੀਂ ਖੁੱਲੇ। 5 ਜ਼ਿਲ੍ਹੇ ਇਹ ਜੇ, ਪੂਰਾ ਪੰਜਾਬ ਹੀ ਰੈੱਡ ਅਲਰਟ ਤੇ ਸੀਗਾ। ਪੂਰੇ ਪੰਜਾਬ ਦੇ ਨੌਜਵਾਨ, ਪੂਰੇ ਪੰਜਾਬ ਦੇ ਫੌਜੀ ਸਾਰੇ ਮੂਹਰੇ ਖੜੇ ਸੀ ਭਾਰਤ ਦੇਸ਼ ਨੂੰ ਬਚਾਉਣ ਵਾਸਤੇ। ਸਾਰਾ ਮੁਲਕ, ਸਾਰਾ ਭਾਰਤ ਦੇਸ਼ ਫੇਰ ਉਦਾਂ ਹੀ ਚੱਲ ਪਿਆ। ਪਰ ਜਿਹੜੇ ਸਾਡੇ ਮਾਨਸਿਕ ਸੰਤੁਲਨ ਨੇ, ਉਹਨੂੰ ਠੀਕ ਹੋਣ ਨੂੰ ਕਿੰਨਾ ਟਾਈਮ ਲੱਗਣਾ? ਸਾਡੇ ਬੱਚੇ ਸਕੂਲਾਂ 'ਚ ਨਹੀਂ ਜਾ ਰਹੇ, ਸਾਡੇ ਤੇ ਡਰੋਨ ਦੇ ਹਮਲੇ ਹੋਏ, ਸਾਡੇ ਤੇ ਮਿਸਾਈਲਾਂ ਸਿੱਟੀਆਂ ਗਈਆਂ। ਫਿਰ ਉਸ ਤੋਂ ਬਾਅਦ ਉਹ ਮਿਸਾਈਲਾਂ ਕਿਹਦੇ ਉੱਥੇ ਖੇਤਾਂ 'ਚ ਗਈਆਂ? ਉਹੀ ਕਿਸਾਨਾਂ ਦੇ ਖੇਤਾਂ 'ਚ ਗਈਆਂ ਜਿਹੜੇ ਫਾਹਾ ਲੈ ਕੇ ਮਰਦੇ ਨੇ। ਉਹੀ ਕਿਸਾਨਾਂ ਦੇ ਮਿਸਾਈਲਾਂ ਖੇਤਾਂ 'ਚ ਗਈਆਂ ਜਿਨ੍ਹਾਂ ਤੇ 4 ਜਾਂ 5 ਲੱਖ ਰੁਪਏ ਕਰਜ਼ਾ ਹੁੰਦਾ ਨਾ ਬਾਈ, ਉਹ ਫਾਹਾ ਲੈ ਕੇ ਮਰ ਜਾਂਦਾ। ਤੇ ਲੜਨ 'ਚ ਸਭ ਤੋਂ ਅੱਗੇ ਪੰਜਾਬ, ਤੇ ਜਦੋਂ ਕੋਈ ਪੰਜਾਬ ਨੂੰ ਦੇਣ ਦੀ ਗੱਲ ਆਉਂਦੀ ਆ, ਉਹ ਸਭ ਤੋਂ ਪਿੱਛੇ ਹੋ ਜਾਂਦੇ ਆ। ਪੰਜਾਬ ਦੀ GST ਨਹੀਂ ਵਾਪਸ ਦੇ ਰਹੇ, ਪੰਜਾਬ ਤੇ ਕਰਜ਼ਾ ਕਿੰਨਾ ਆ, ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਨੇ, ਪੰਜਾਬ ਦੇ ਵਿੱਚ ਨਸ਼ਾ ਕਿੰਨਾ ਆ, ਤੇ ਭਾਰਤ ਦੇਸ਼ ਵੱਲੋਂ ਪੰਜਾਬ ਨੂੰ ਕੀ ਦਿੱਤਾ ਜਾ ਰਿਹਾ?
ਇਹ 'ਚ ਗਲਤੀ ਕਿਹਦੀ ਹੈ? ਜਿਨ੍ਹਾਂ ਨੇ ਰੱਖਿਆ ਹੋਇਆ ਉਹਨਾਂ ਦੀ ਗਲਤੀ ਹੈ ਜਾਂ ਫਿਰ ਇਸ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਦੀ ਗਲਤੀ ਹੈ ਕਿ ਲਿਆ ਕੇ ਵੋਟਾਂ ਬਣਾ ਬਣਾ ਕੇ ਜਿਸ ਨੂੰ ਵੀ ਇੱਥੇ ਰੱਖ ਰਹੇ ਨੇ?
ਨਹੀਂ ਨਹੀਂ ਨਹੀਂ, ਇਹ ਜਗਸੀਰ ਬਾਈ ਇਕੱਲਾ ਇੱਕ ਵਿਸ਼ਾ ਨਾ ਫੜੀਏ ਆਪਾਂ। ਇਹ ਇਕੱਲਾ ਇੱਕ ਵਿਸ਼ਾ ਨਹੀਂ ਹੈ ਕਿ ਜਿਹੜੇ ਚੱਲ ਜਾਂਦੇ ਨੇ ਉਹਨਾਂ ਦੀ ਤਾਂ ਗੱਲ ਚਲੋ ਇਹ ਹੈ ਕਿ ਬਾਈ ਪੰਜਾਬ ਦੇ ਵਿੱਚ ਉਹਨਾਂ ਦੀ ਵੋਟਾਂ ਜਾਂ ਫਿਰ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਸਟੇਟ ਦਾ ਦਰਜਾ ਪੰਜਾਬ ਨੂੰ ਦੇਣਾ ਚਾਹੀਦਾ ਜਿਹਦੇ ਵਿੱਚ ਉਹ ਜ਼ਮੀਨ ਨਾ ਖਰੀਦ ਸਕਣ। ਜਿੱਦਾਂ ਹਿਮਾਚਲ ਹੈ, ਉੱਤਰਾਖੰਡ ਹੈ, ਹੋਰ ਬਹੁਤ ਸਾਰੇ ਇਹੋ ਜਿਹੇ ਏਰੀਆ ਨੇ ਜਿਨ੍ਹਾਂ ਦੇ ਵਿੱਚ ਪ੍ਰਵਾਸੀ ਆ ਕੇ ਜ਼ਮੀਨ ਨਹੀਂ ਖਰੀਦ ਸਕਦੇ। ਹੁਣ ਪਤਾ ਲੱਗਦਾ ਹੈ ਕਿ ਪੰਜਾਬ ਨੂੰ ਸਪੈਸ਼ਲ ਸਟੇਟ ਦਾ ਦਰਜਾ ਕਿਉਂ ਦੇਣਾ ਚਾਹੀਦਾ। ਇਸ ਲਈ ਦੇਣਾ ਚਾਹੀਦਾ ਕਿ ਜਦੋਂ ਸਭ ਤੋਂ ਮੂਹਰੇ ਜਦੋਂ ਗੋਲੀ ਚੱਲਦੀ ਆ ਤਾਂ ਸਾਡੀ ਹਿੱਕਾਂ ਤਾਣੀਆਂ ਜਾਂਦੀਆਂ ਨੇ। ਕਈਆਂ ਲੋਕਾਂ ਨੂੰ ਇਹ ਵੀ ਇਤਰਾਜ਼ ਆ, ਤੁਸੀਂ ਕਹਿੰਦੇ ਹੋ ਪੰਜਾਬੀ ਆ ਗਏ ਹੋਏ, ਕਿਉਂ ਕਹਿੰਦੇ ਹੋ ਇਹ? ਸਾਹਿਬ ਅਸੀਂ ਇਸ ਲਈ ਕਹਿੰਦੇ ਹਾਂ ਕਿਉਂਕਿ ਸਭ ਤੋਂ ਪਹਿਲਾਂ ਪੰਜਾਬੀ ਹੀ ਮਰਦਾ ਆ, ਜਾਂ ਤਾਂ ਉਹ ਪੰਜਾਬੀ ਆ ਜਾਂ ਜੰਮੂ ਦੇ ਵਿੱਚ ਉਹ ਬੈਠਾ ਸਾਡਾ ਭਰਾ ਉਹ ਮਰਦਾ। ਬਾਰਡਰ ਸਟੇਟ ਸਾਨੂੰ ਸਭ ਤੋਂ ਵੱਧ ਲੱਗਦੀ ਹੈ, ਇਸ ਲਈ ਅਸੀਂ ਕਹਿੰਦੇ ਹਾਂ ਕਿ ਪੰਜਾਬ ਪੂਰੇ ਭਾਰਤ ਦੇਸ਼ ਤੋਂ ਅਲੱਗ ਆ। ਹੁਣ ਸਮਝ ਆਉਂਦਾ ਲੋਕਾਂ ਨੂੰ, ਇਹ ਜਿਹੜੇ ਦਿੱਲੀ ਤੱਕ ਤਾਂ ਨਹੀਂ ਮਿਸਾਈਲ ਜਾਂਦੀ ਸੀ, ਡਰੋਨ ਤਾਂ ਪੰਜਾਬ ਦੇ ਵਿੱਚ ਹੀ ਡਿੱਗਦਾ ਸੀਗਾ। ਦੂਸਰੀ ਗੱਲ ਬਾਈ, ਇਹਨਾਂ ਨੇ ਪੰਜਾਬ ਨੂੰ ਬਜਟ ਨੂੰ ਕਰਜ਼ੇ ਦੇ ਵਿੱਚ ਆ ਕਿੰਨਾ ਜ਼ਿਆਦਾ। ਕੋਈ ਜਿੰਨੀਆਂ ਸਰਕਾਰਾਂ ਆਈਆਂ ਪੰਜਾਬ ਦਾ ਜੀ ਪੀਪਾ ਖਾਲੀ ਆ, ਪੀਪਾ ਖਾਲੀ ਆ। ਪਰ ਸਾਹਿਬ ਮੈਨੂੰ ਇੱਕ ਗੱਲ ਦੱਸੋ, ਮਰਨ ਨੂੰ ਸਭ ਤੋਂ ਪਹਿਲਾਂ ਹੁੰਨੇ ਆ ਨਾ, ਹੁਣ ਸਾਡਾ ਫਿਰ GST ਵੀ ਮੋੜੋ, ਹੁਣ ਸਾਡੇ ਫਿਰ ਫੰਡ ਵੀ ਦਿਓ, ਹੁਣ ਸਾਨੂੰ ਦੱਸੋ ਵੀ ਕਿ ਸਰ ਤੁਸੀਂ ਜਿਹੜੀ ਇਹ ਤੁਹਾਨੂੰ ਸਪੈਸ਼ਲ ਸਟੇਟ ਦੀ ਕੈਟਾਗਰੀ ਦੇ ਰਹੇ ਆ, ਯੂਥ ਨੂੰ ਇੰਨਾ ਕੋਟਾ ਦਿੱਤਾ ਜਾਊਗਾ, ਜਿਹੜੇ ਪੰਜਾਬ ਦਾ ਕਰਜ਼ਾ ਸਾਰਾ ਮਾਫ ਕੀਤਾ ਜਾਊਗਾ, ਜਿਹੜੇ 8-9 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਮਿਸਾਈਲਾਂ ਡਿੱਗੀਆਂ ਨੇ ਉਹਨਾਂ ਦੇ ਕਿਸਾਨਾਂ ਨੂੰ ਕੋਈ ਸਪੈਸ਼ਲ ਚੀਜ਼ ਦਿੱਤੀ ਜਾਊਗੀ। ਯਾਰ ਇਹੀ ਮਿਸਾਈਲਾਂ ਸਾਡੇ ਤੇ ਹਰਿਆਣੇ ਨੇ ਡੇਗੀਆਂ ਸੀਗੀਆਂ, ਇਹੀ ਆਂਸੂ ਗੈਸ ਦੇ ਗੋਲੇ ਸਾਡੇ ਤੇ ਹਰਿਆਣਾ ਡੇਗ ਰਿਹਾ ਸੀ। ਅਸੀਂ ਉਦੋਂ ਵੀ ਆਪਣਿਆਂ ਨਾਲ ਲੜਦੇ ਹਾਂ। ਜਦੋਂ ਪੰਜਾਬ ਦੇ ਉੱਤੇ ਪੀੜ ਆਉਂਦੀ ਆ ਬਾਈ, ਅਸੀਂ ਟੱਪਰੀ ਵਾਸੀਆਂ ਵਾਂਗ ਅਸੀਂ ਆਪਣੇ ਸਿਰਾਂ ਦੇ ਉੱਤੇ ਆਪਣਾ ਸਾਰਾ ਸਮਾਨ ਪੈਕ ਕਰਕੇ ਨਿਕਲ ਜਾਂਦੇ ਹਾਂ। 20-20 ਕਿਲੋਮੀਟਰ ਘਰ ਏਰੀਆ ਖਾਲੀ ਕਰ ਦਿੰਦੇ ਹਾਂ, 20 ਕਿਲੋਮੀਟਰ ਪੰਜਾਬ ਦਾ ਏਰੀਆ ਖਾਲੀ ਹੋ ਜਾਂਦਾ। ਅਸੀਂ ਤਾਂ ਨਹੀਂ ਛੱਡ ਕੇ ਭੱਜਦੇ।
ਅਸੀਂ
ਇਹ ਮਤਲਬ ਇਹ ਜਿਹੜੇ ਸਰਹੱਦ ਏਰੀਏ ਦੇ ਵਿੱਚ ਪਿੰਡ ਪੈਂਦੇ ਨੇ, ਘਰ ਪੈਂਦੇ ਨੇ, ਉਹਨਾਂ ਨੇ ਆਪਣੇ ਘਰ ਖਾਲੀ ਕਰ ਦਿੱਤੇ, ਉਹਨਾਂ ਨੂੰ ਮੁਸੀਬਤਾਂ ਝੱਲਣੀਆਂ ਪਈਆਂ। ਕੀ ਲੱਗਦਾ ਕਿ ਵੀ ਕੋਈ ਰੋਡ ਮੈਪ ਭਾਵੇਂ ਪੰਜਾਬ ਸਰਕਾਰ ਨੇ ਭਾਵੇਂ ਸੈਂਟਰ ਨੇ ਤਿਆਰ ਕੀਤਾ ਹੋਵੇ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹਦਾ ਕੋਈ ਨੁਕਸਾਨ ਹੋਇਆ ਅਸੀਂ ਦੇਵਾਂਗੇ? ਜਿਵੇਂ ਪਿੱਛੇ ਹੜ੍ਹ ਆਏ ਸੀਗੇ, ਹਰ ਇੱਕ ਨੂੰ ਕਹਿੰਦੇ ਮੁਰਗੀ ਦਾ ਵੀ ਮੁਆਵਜ਼ਾ ਮਿਲਿਆ, ਹਰ ਇੱਕ ਨੂੰ ਘਰ ਢਾਏ ਦਾ ਵੀ ਮੁਆਵਜ਼ਾ ਮਿਲਿਆ।
ਬਾਈ ਕੋਈ ਮੁਆਵਜ਼ਾ ਤੁਹਾਨੂੰ ਵੀ ਪਤਾ, ਕੋਈ ਮੁਰਗੀ ਕਿਸੇ ਦਾ ਮੁਆਵਜ਼ਾ ਨਹੀਂ ਮਿਲਿਆ। ਪਰ ਹੁਣ ਚੱਕਰ ਪਤਾ ਕੀ ਹੈ, ਹੁਣ ਸਾਡੀ ਜਾਨਾਂ ਗਈਆਂ ਨੇ। ਮੈਂ ਜੰਗ ਦੀ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਕਿਸੇ ਹੋਰ ਚੀਜ਼ ਦੀ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਸਾਡੇ ਭਾਰਤ ਦੇਸ਼ ਦਾ ਮੁੱਦਾ ਆ। ਚੱਕਰ ਇਹ ਹੈ ਕਿ ਬਾਈ ਸਾਡੇ ਪੰਜਾਬ ਨੂੰ ਤੁਹਾਨੂੰ ਹੱਥਾਂ ਤੇ ਚੱਕਣਾ ਚਾਹੀਦਾ ਸੀਗਾ, ਕਿਉਂਕਿ ਦੁਸ਼ਮਣ ਵੀ ਡਰਦਾ ਕਿ ਜੇ ਪੰਜਾਬ ਅੱਗੇ ਪੰਜਾਬ ਮੂਹਰੇ ਖੜਾ ਆ, ਕਿਉਂਕਿ ਉਹਨਾਂ ਨੂੰ ਪਤਾ ਕਿ 47 ਦੀ ਵੰਡ ਤੋਂ ਬਾਅਦ ਤੇ ਕਿੱਦਾਂ ਦੁਸ਼ਮਣ ਦੇ ਵੀ ਪੰਜਾਬ ਛੱਕੇ ਛਡਾਉਂਦਾ, ਕਿਉਂਕਿ ਅਸੀਂ ਡਰ ਕੇ ਭੱਜਣ ਵਾਲੀ ਕੌਮ ਨਹੀਂ ਹੈਗੇ। ਮਾਝੇ ਦੇ ਮਝੈਲ ਹੋ ਗਏ, ਉਹ ਤਾਂ ਕਹਿੰਦੇ, ਉਹ ਤਾਂ ਉੱਤੇ ਡਰੋਨਾਂ ਨੂੰ ਲਾਈਟਾਂ ਮਾਰਦੇ ਸੀਗੇ ਕਿ ਆਓ ਤਾਂ ਅਸੀਂ ਇੱਥੇ ਤਾਂ ਆਓ। ਪਰ ਸਭ ਚੱਕਰ ਇਹ ਹੈ ਕਿ ਅਸੀਂ ਡਰਦੇ ਨਹੀਂ ਆ, ਪਰ ਅਸੀਂ ਆਪਣਾ ਨੁਕਸਾਨ ਬਹੁਤ ਕਰਾ ਬੈਠੇ ਹਾਂ। ਹਰ ਵਾਰ ਅਸੀਂ ਕਿਉਂ ਆਪਣਾ ਨੁਕਸਾਨ ਕਰਾਈਏ? ਅਸੀਂ ਵੀ ਨੁਕਸਾਨ ਕਰਾਉਣ ਨੂੰ ਤਿਆਰ ਹਾਂ, ਪਰ ਉਸ ਤੋਂ ਬਾਅਦ ਭਾਰਤ ਸਾਨੂੰ ਪੁੱਛਦਾ, ਲਿਆਓ ਤੁਸੀਂ ਦੱਸੋ ਜੀ, ਤੁਸੀਂ ਕਿੰਨੇ, ਤੁਹਾਡੇ ਤੇ ਕਿਹੜੀ ਮੋਹਰ ਲੱਗੀ ਹੈ ਕਿ ਤੁਸੀਂ ਭਾਰਤੀ ਹੋ? ਹੁਣ ਪਤਾ ਲੱਗ ਗਿਆ। ਹੁਣ ਜਦੋਂ 4 ਦਿਨ ਇਹ ਜੰਗ ਚੱਲੀ ਆ, ਤੁਸੀਂ ਆਪਣੇ ਘਰਾਂ 'ਚ ਜੇ ਆਰਾਮ ਨਾਲ ਸੁੱਤੇ ਸੀਗੇ, ਬਾਰਡਰਾਂ ਤੇ ਅਸੀਂ ਖੜੇ ਸੀਗੇ, ਤੇ ਜਿਹੜੇ 20 ਕਿਲੋਮੀਟਰ ਅਸੀਂ ਨਹੀਂ ਘਰ ਖਾਲੀ ਕਰਦੇ, ਉਹ ਪੁਲਿਸ ਖਾਲੀ ਕਰਾਉਂਦੀ ਹੈ ਸਾਡੇ ਤੋਂ, ਫੌਜ ਖਾਲੀ ਕਰਾਉਂਦੀ ਹੈ। ਅਸੀਂ ਫੇਰ ਵੀ ਉੱਥੇ ਮਰਨ ਨੂੰ ਤਿਆਰ ਹਾਂ ਕਿ ਯਾਰ ਇਹ ਫੌਜੀ ਸਾਡੇ ਭਰਾ ਨੇ। ਪਰ ਜਿਹੜੇ ਪ੍ਰਵਾਸੀ ਨੇ ਜਾਂ ਫਿਰ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ, ਉਹ ਕਿਉਂ ਫਿਰ ਉਹ ਫੌਜੀ ਫਿਰ ਸਾਡੇ ਹੀ ਆਪਣੇ ਨੇ। ਫੌਜੀਆਂ 'ਚ ਕਿਹੜਾ ਇਹ ਕੋਈ ਅਲੱਗ DNA ਪੜਿਆ ਕਿ ਗੋਲੀ ਉਹਨਾਂ ਦੇ ਵੱਜਦੀ ਨਹੀਂ। ਪੰਜਾਬ ਦਾ ਲੋਕ ਪਤਾ ਕਿੱਦਾਂ ਦੀ ਵੀਡੀਓ ਆ ਰਹੀਆਂ ਸੀਗੀਆਂ ਕਿ ਯਾਰ ਅਸੀਂ ਇੱਥੋਂ ਛੱਡ ਕੇ ਨਹੀਂ ਜਾਂਦੇ। ਕਿਉਂ ਨਹੀਂ ਛੱਡ ਕੇ? ਚਾਹੇ ਉਹ ਪੰਜਾਬ ਦਾ ਹਿੰਦੂ ਹੋਵੇ, ਹਿੰਦੂ ਭਰਾ ਉੱਥੇ ਖੜਾ ਸੀਗਾ ਸਾਡੇ ਪੰਜਾਬ ਦਾ, ਸਾਡੇ ਭਰਾ ਸਿੱਖ ਭਾਈਚਾਰਾ ਉੱਥੇ ਖੜਾ ਸੀ, ਮੁਸਲਮਾਨ ਪੰਜਾਬ ਦਾ ਉੱਥੇ ਖੜਾ ਸੀਗਾ ਡਟ ਕੇ।
ਮਤਲਬ ਜਿਹੜੇ ਆਪਣੇ ਘਰ ਨੂੰ, ਪੰਜਾਬ ਨੂੰ ਪਿਆਰ ਕਰਦੇ ਸੀਗੇ, ਉਹ ਡਟੇ ਰਹੇ।
ਪੰਜਾਬ ਨੂੰ ਨਹੀਂ,
ਜਿਹੜੇ ਇਸ ਤੋਂ ਫਾਇਦਾ ਚੁੱਕਦੇ ਸੀਗੇ ਜਾਂ ਚੱਕ ਰਹੇ ਸੀਗੇ ਜਾਂ ਕਮਾਈ ਕਰਨ ਆਏ ਸੀਗੇ, ਉਹ ਮਿੰਟਾਂ ਦੇ ਵਿੱਚ ਹੀ ਰਫੂ ਚੱਕਰ ਹੋ ਗਏ, ਛੱਡ ਕੇ ਭੱਜ ਗਏ।
ਜਿਹੜੇ ਭਾਰਤ ਨੂੰ ਪਿਆਰ ਕਰਦੇ ਸੀਗੇ, ਇਹ ਪੰਜਾਬ ਦੀ ਲੜਾਈ ਨਹੀਂ ਸੀਗੀ, ਇਹ ਪੰਜਾਬ ਦੀ ਲੜਾਈ ਪੰਜਾਬ ਨੇ ਮਿੱਥੀ ਨਹੀਂ ਸੀਗੀ ਸਾਹਿਬ।
ਨਹੀਂ, ਸੇਫ ਤਾਂ ਪਹਿਲਾਂ ਪੰਜਾਬ ਨੂੰ ਹੀ ਕੀਤਾ ਜਾ ਰਿਹਾ ਸੀਗਾ, ਇਸ ਤੋਂ ਫਿਰ ਅੱਗੇ ਭਾਰਤ ਸੇਫ ਹੋਏਗਾ।
ਉਹੀ ਤਾਂ ਮੈਂ ਕਹਿੰਦਾ, ਇਹ ਲੜਾਈ ਸਾਡੀ ਤਾਂ ਨਹੀਂ ਸੀਗੀ, ਇਹ ਪੂਰੇ ਕੰਟਰੀ ਦੀ ਲੜਾਈ ਸੀ, ਪੂਰੇ ਭਾਰਤ ਦੇਸ਼ ਦੀ ਲੜਾਈ ਸੀਗੀ ਨਾ ਬਾਈ। ਫਰੰਟ ਲਾਈਨ ਤੇ ਕੌਣ ਇਹ ਲੜਾਈ ਲੜ ਰਿਹਾ ਸੀਗਾ? ਪੰਜਾਬ ਲੜ ਰਿਹਾ ਸੀਗਾ। ਮੈਂ ਉਹੀ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਨੂੰ ਹੁਣ ਲੜਾਈ ਖਤਮ ਹੋ ਗਈ, 4 ਦਿਨ ਬਾਅਦ ਹੁਣ ਸਾਰਿਆਂ ਨੇ ਭੁੱਲ ਜਾਣਾ, ਟੀਵੀ ਚੈਨਲਾਂ ਤੇ ਚੱਲੀ ਜਾਣਾ, ਦਿੱਲੀ ਵਾਲੇ ਮੀਡੀਆ ਨੇ ਪਤਾ ਨਹੀਂ ਕਿੱਥੇ ਕਿੱਥੇ ਤੱਕ ਇਹ ਵੜ ਗਏ। 4 ਦਿਨ ਬਾਅਦ ਜਦ ਸਾਰਾ ਕੁਝ ਹੋ ਜਾਣਾ, ਮਸਾਇਲਾਂ ਤਾਂ ਸਾਡੇ ਵੀ ਹਾਲੇ ਤੱਕ ਉਹ ਟੋਏ ਪਏ ਹੋਏ ਨੇ, ਬੱਚੇ ਸਾਡੇ ਉੱਥੇ ਸ਼ਹੀਦ ਹੋਏ ਨੇ, ਮਰੇ ਨੇ, ਠੀਕ ਹੈ ਨਾ ਜੀ, ਜੰਮੂ ਦੇ ਸ਼ਹੀਦ ਹੋਏ ਨੇ।
ਪਏ ਹੋਏ ਨੇ।
ਤੁਸੀਂ ਕੀ ਦੇ ਰਹੇ ਹੋ ਦੱਸੋ? ਸੈਂਟਰ ਸਰਕਾਰ ਪੰਜਾਬ ਨੂੰ ਇਹ ਜਿਹਾ ਕੀ ਸਕੀਮ ਦੇ ਰਹੀ ਹੈ? ਸਾਡੇ ਤਾਂ ਹਾਲੇ ਤੱਕ ਸਕੂਲ ਨਹੀਂ ਖੁੱਲੇ ਬਈ, ਹਜੇ ਤੱਕ ਲੋਕ ਡਰਦੇ ਮਾਰੇ ਰਾਤ ਨੂੰ ਲਾਈਟਾਂ ਨਹੀਂ ਚਲਾ ਰਹੇ। ਬਲੈਕ ਆਊਟ ਹੈ ਨਹੀਂਗਾ, ਪਰ ਫਿਰ ਵੀ ਲੋਕ ਡਰਦੇ ਮਾਰੇ ਲਾਈਟਾਂ ਨਹੀਂ ਚਲਾ ਰਹੇ। ਤੁਸੀਂ ਪੰਜਾਬ ਦੇ ਵਿਦਿਆਰਥੀ ਨੂੰ ਕੀ ਦੇ ਰਹੇ ਹੋ? ਇਹ ਮੈਂ ਸੈਂਟਰ ਸਰਕਾਰ ਨੂੰ ਪੁੱਛਣਾ ਚਾਹੁੰਦਾ। ਤੁਸੀਂ ਪੰਜਾਬ ਦੇ ਕਿਸਾਨ ਨੂੰ ਕੀ ਦੇ ਰਹੇ ਹੋ? ਜਿਹੜਾ ਕਿਸਾਨ ਹਰ ਵਾਰੀ ਆਪਣੀ ਹਿੱਕ ਤਾਣ ਕੇ ਅੱਗੇ ਖੜਾ, ਜਿਹੜੇ ਕਿਸਾਨ ਨੂੰ ਤੁਸੀਂ ਦੇਸ਼ ਦਰੋਹੀ ਕਹਿੰਦੇ ਹੋ, ਅੱਜ ਉਹ ਸਭ ਤੋਂ ਮੂਹਰੇ ਭਾਰਤ ਦੇਸ਼ ਦਾ ਝੰਡਾ ਲੈ ਕੇ ਖੜਾ ਸੀਗਾ, ਉਹ ਕਿਸਾਨ ਨੂੰ ਤੁਸੀਂ ਕੀ ਦੇ ਰਹੇ ਹੋ? ਸਾਨੂੰ ਤੁਸੀਂ ਖਾਲਿਸਤਾਨੀ, ਸਾਨੂੰ ਤੁਸੀਂ ਲੱਸੀ ਕਹਿੰਦੇ ਹੋ। ਹੁਣ ਆਪਣੇ ਮੂੰਹਾਂ ਦੇ ਅੰਦਰ ਵੜ ਕੇ ਚਪੇੜਾ ਮਾਰੋ ਇੱਕ, ਕਿ ਸਾਨੂੰ ਟੈਗ ਲਾਉਂਦੇ ਹੋ ਤੁਸੀਂ ਕਿ ਇਹ ਤਾਂ ਬਾਈ ਅੱਤਵਾਦੀ ਨੇ। ਹੁਣ ਅਸੀਂ ਦਿਖਾਇਆ ਕਿ ਜਦੋਂ ਵੀ ਇੰਡੀਆ ਤੇ ਭੀੜ ਪਊਗੀ ਤਾਂ ਪੰਜਾਬ ਹਿੱਕ ਤਾਣ ਕੇ ਅੱਗੇ ਖੜਾ ਉਹ। ਤਾਂ ਹੀ ਅਸੀਂ ਕਹਿੰਦੇ ਆ ਕਿ ਪੰਜਾਬੀ ਆ ਗਏ ਓਏ। ਹੁਣ ਪਤਾ ਲੱਗਦਾ ਸੀ ਉੱਥੇ, ਫਿਰ ਇੱਥੇ ਦੂਜੀ ਸਟੇਟਾਂ ਵਾਲਿਆਂ ਨੂੰ ਦਿਲ 'ਚ ਠੰਡ ਪੈਂਦਾ ਸੀ, ਯਾਰ ਸਾਡਾ ਤਾਂ ਮੁੱਖ ਮੰਤਰੀ ਲੜੀ ਜਾਂਦਾ, ਸਾਡੇ ਤੋਂ ਤਾਂ ਪਾਣੀ ਖੋਈ ਜਾਂਦੇ ਇਹ BBMB ਦਾ, ਸਾਡੇ ਤੋਂ ਤਾਂ ਦੇਣਾ ਕੀ ਹੈ, ਸਾਡੇ ਤੋਂ ਪਾਣੀ ਉਹ ਖੋਈ ਜਾਂਦੇ ਆ।
ਇੱਕ ਪਾਸੇ ਜੰਗ ਚੱਲ ਰਹੀ ਹੈ, ਦੂਜੇ ਪਾਸੇ ਪਾਣੀ ਖੋਹਣ ਦੀ ਤਿਆਰੀਆਂ ਹੋ ਰਹੀਆਂ।
ਫਿਰ ਇਹ ਕਹਿੰਦੇ ਆ ਸਾਡੇ ਮੁੱਖ ਮੰਤਰੀ ਨੇ ਤਾਂ ਰਾਜਸਥਾਨ ਨੂੰ ਪਾਣੀ ਦੇ ਦਿੱਤਾ। ਬਹੁਤ ਵੱਡੀ ਗੱਲ ਹੈ ਕਿ ਰਾਜਸਥਾਨ ਦਾ ਫੌਜੀ ਕਹਿ ਰਿਹਾ ਸੀਗਾ, ਇਧਰੋਂ ਜੰਗ ਚੱਲ ਰਹੀ ਹੈ, ਉਧਰੋਂ ਹਰਿਆਣਾ ਕਹਿ ਰਿਹਾ ਪਾਣੀ ਦੇ ਦਿਓ। ਇਹ ਤਾਂ ਮਤਰੇਈ ਮਾਂ ਵਾਲਾ ਕੰਮ ਹੋ ਗਿਆ ਨਾ ਬਾਈ। ਇਹ ਸੋਚਣਾ ਪੈਣਾ ਪੰਜਾਬ ਦੇ ਲੋਕਾਂ ਨੂੰ ਵੀ ਤੇ ਪੰਜਾਬ ਦੀਆਂ ਫੌਜਾਂ ਨੂੰ ਵੀ, ਤੇ ਸਾਰੇ ਜਿਹੜੇ ਬੁੱਧੀਜੀਵ ਨੇ ਤੇ ਸੈਂਟਰ ਨੂੰ ਵੀ। ਹੁਣ ਦਿਓ ਪੰਜਾਬ ਨੂੰ ਵੱਡੇ ਪੈਕੇਜੇਸ ਦਿਓ, ਯੂਥ ਨੂੰ ਦਿਓ, ਫੌਜ ਨੂੰ ਦਿਓ, ਜਿਨ੍ਹਾਂ ਦੇ ਘਰ ਢਹੇ ਉਹਨਾਂ ਨੂੰ ਦਿਓ, ਜਿਹੜੇ ਮਾਨਸਿਕ ਤੌਰ ਤੇ ਬਾਈ 12 ਜ਼ਿਲ੍ਹਿਆਂ 'ਚ ਬਿਲਕੁਲ ਰੈੱਡ ਜ਼ੋਨ ਸੀਗਾ। ਡਰੋਨ ਜਦੋਂ ਉੱਡਦੇ ਸੀਗੇ ਨਾ, ਅੰਦਰ ਇੱਕ ਡਰ ਸੀਗਾ ਕਿ 47 ਦੇਖਿਆ, 84 ਦੇਖਿਆ, ਹੁਣ ਇਹ 2015 ਦੇਖਿਆ, ਹੁਣ ਇਹ ਦੇਖਣਾ ਪੈਣਾ, ਕੋਵਿਡ ਦੇਖ ਲਿਆ, ਅਸੀਂ ਤਾਂ ਸਾਰਾ ਕੁਝ ਹੀ ਦੇਖ ਲਿਆ ਬਾਈ। ਤੇ ਫਿਰ ਵੀ ਭਾਰਤ ਦੇਸ਼ ਦੇ ਮੂਹਰੇ ਪੰਜਾਬ ਹਿੱਕ ਤਾਣ ਕੇ ਖੜਾ ਕਿ ਭਾਰਤ ਦੇਸ਼ ਨੂੰ ਕੋਈ ਆਂਚ ਨਾ ਆਏ। ਇਹ ਅਸੀਂ ਪੰਜਾਬੀ ਆ, ਇਹ ਤਾਂ ਅਸੀਂ ਕਹਿੰਦੇ ਕਿ ਪੰਜਾਬੀ ਆ ਗਏ ਹੋਏ, ਕਿ ਤੁਸੀਂ ਆਪਣੇ ਘਰਾਂ 'ਚ ਆਰਾਮ ਨਾਲ ਸ਼ਾਂਤੀ ਨਾਲ ਸੋ ਸਕੋ। ਅਸੀਂ ਭੱਜਦੇ ਨਹੀਂ, ਸਾਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਭੱਜਣਾ ਨਹੀਂ ਸਿਖਾਇਆ। ਅਸੀਂ ਉੱਥੇ ਤਾਣ ਕੇ ਹਿੱਕਾਂ ਖੜੇ ਸੀਗੇ ਕਿ ਪਹਿਲੀ ਗੋਲੀ ਵੱਜਣੀ ਸਾਡੇ ਵੱਜੋ। ਅਸੀਂ ਭੀਖ ਨਹੀਂ ਮੰਗਦੇ ਸੈਂਟਰ ਤੋਂ, ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਤੇ ਸਾਰੇ ਲੀਡਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਸੈਂਟਰ ਨੂੰ ਕਹੋ ਕਿ ਇਹਨੂੰ ਸਪੈਸ਼ਲ ਸਟੇਟ, ਇਹਨੂੰ ਫੁੱਲਾਂ ਵਾਂਗ ਰੱਖੋ ਪੰਜਾਬ ਨੂੰ।
ਕੀ ਕੀ ਸਪੈਸ਼ਲ ਸਟੇਟ ਦਾ ਜਿਹੜਾ ਅਹੁਦਾ ਦਿੱਤਾ ਜਾਵੇ, ਕੀ ਇਸ ਦੇ ਵਿੱਚ ਖਾਸ ਹੋਣਾ ਚਾਹੀਦਾ?
ਸਪੈਸ਼ਲ
ਕਿਉਂਕਿ ਪੰਜਾਬ ਨੂੰ ਕਹਿੰਦੇ ਹਮੇਸ਼ਾ ਸੋਨੇ ਦੀ ਚਿੜੀ ਕਿਹਾ ਗਿਆ ਤੇ ਸੋਨੇ ਦੀ ਚਿੜੀ ਸੀਗੀ ਤੇ ਹੱਸਦਾ ਵਸਦਾ ਪੰਜਾਬ ਕਿਹਾ ਗਿਆ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਪੰਜਾਬ ਨੂੰ ਸਪੈਸ਼ਲ ਸਟੇਟ ਦਾ ਕੀ ਅਹੁਦਾ ਦਿੱਤਾ ਜਾਵੇ, ਕੋਈ ਨਾਮ ਦਿੱਤਾ ਜਾਵੇ ਜਾਂ ਕੋਈ ਅਜਿਹਾ ਕਹਿ ਦਿੱਤਾ ਜਾਵੇ ਕਿ ਇਹ ਤਾਂ ਪੂਰੇ ਇੰਡੀਆ ਦਾ ਦਿਲ ਹੈ, ਧੜਕਣ ਹੈ ਇਹ ਪੰਜਾਬ?
ਉਹ ਤਾਂ ਕਹਿਣਾ ਚਾਹੀਦਾ ਬਾਈ, ਪਰ ਕਹਿਣ ਨਾਲ ਕੁਝ ਬਣਨਾ ਨਹੀਂ, ਕਹਿਣ ਨਾਲ ਕੁਝ ਬਣਨਾ ਨਹੀਂ। ਚੱਕਰ ਇਹ ਹੈ ਕਿ ਪਹਿਲੀ ਗੱਲ ਤਾਂ ਪੰਜਾਬ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ।
ਕੋਈ ਦੱਸੋ ਕਿ ਕੀ ਕਰਨਾ।
ਮੈਂ ਦੱਸਦਾ, ਪੰਜਾਬ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ।
ਜਿਹੜੀ ਸਪੈਸ਼ਲ ਸਟੇਟਾਂ ਦਾ ਦਰਜਾ ਦਿੱਤਾ ਹੋਇਆ ਨਾ, ਜੰਮੂ ਨੂੰ ਦਿੱਤਾ, ਕਸ਼ਮੀਰ ਨੂੰ ਦਿੱਤਾ ਇਹਨਾਂ ਨੇ, ਉਹਦੇ ਵਿੱਚ ਕੀ ਹੁੰਦਾ, ਇਹ ਪਹਿਲਾਂ ਤਾਂ ਕਰਜ਼ਾ ਮਾਫ ਕਰਦੇ ਨੇ, ਉਸ ਤੋਂ ਬਾਅਦ GST ਦੇਣ ਸਾਨੂੰ, ਜਿਹੜਾ ਸਾਡਾ GST ਉੱਥੇ ਬਕਾਇਆ ਖੜਾ, ਜਿਹਦੇ ਪਿੱਛੇ ਹਾਲੇ ਕਹੀ ਜਾਂਦੇ ਖਾਲੀ ਹੈ ਡਮਰੂ। ਉਸ ਤੋਂ ਬਾਅਦ ਸਾਡੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ। ਪਹਿਲਾਂ ਤਾਂ ਸਾਡੀ ਸਰਕਾਰ ਦਾ ਕਰਨ, ਸਟੇਟ ਦੀ ਦਾ, ਉਸ ਤੋਂ ਬਾਅਦ ਕਿਸਾਨਾਂ ਤੇ ਆਉਣ। ਜਿਹੜੇ 5-5 ਲੱਖ ਵਾਲੇ ਜਿਹੜੇ ਨਿਰਧੜਕ ਜਰਨੈਲ ਜਿਹੜੇ ਹਿੱਕਾਂ ਤਾਣ ਕੇ ਬਾਰਡਰਾਂ ਤੇ ਖੜੇ ਸੀ, ਉਹ 2 ਲੱਖ ਦੇ ਕਰਜ਼ੇ ਦੇ ਨਾਲ ਗਲ 'ਚ ਫਾਹਾ ਲੈ ਕੇ ਮਰ ਜਾਂਦਾ। ਜਿਗਰਾ ਦੇਖੋ ਕਿੰਨਾ ਕੀ ਤੋਪ ਦਾ ਆਊਗਾ ਅਸੀਂ ਸਹਿ ਲਵਾਂਗੇ, ਪਰ 2 ਲੱਖ ਉਹ ਤੋਂ ਕਰਜ਼ਾ ਨਹੀਂ ਦੇ ਰਿਹਾ ਜਰਾ। ਇਹ ਅਸਲੀਅਤ ਆ ਸਾਡੇ ਕਿਸਾਨਾਂ ਦੀ। ਕਿਸਾਨਾਂ ਵਾਸਤੇ ਕੁਝ ਕਰਨਾ ਚਾਹੀਦਾ, MSPਆਂ ਦੇਣੀਆਂ ਚਾਹੀਦੀਆਂ ਨੇ। ਸਾਡੇ ਯੂਥ ਵਾਸਤੇ ਕੁਝ ਕਰਨਾ ਚਾਹੀਦਾ, ਜਿਹੜਾ ਯੂਥ ਨਸ਼ਿਆਂ 'ਚ ਪੈ ਗਿਆ, ਜਿਹੜਾ ਬਾਹਰ ਜਾ ਕੇ ਚੜੀ ਜਾਂਦਾ, ਸੈਂਟਰ ਨੂੰ ਇੱਥੇ ਫੰਡ ਰਿਲੀਜ਼ ਕਰਨਾ ਚਾਹੀਦਾ। ਯੂਨੀਅਨ ਗਵਰਨਮੈਂਟ ਦਾ ਬਹੁਤ ਵੱਡੇ ਫੰਡ ਹੁੰਦੇ ਨੇ, ਪਰ ਉਹ ਦਿੱਤੇ ਨਹੀਂ ਹਾਲੇ ਤੱਕ ਬਾਈ। ਇਹ ਰਿਲੀਜ਼ ਕਰਨੇ ਚਾਹੀਦੇ ਨੇ ਕਿ ਤਾਂ ਕਿ ਇਹ ਹੁਣ ਜੰਗ ਰੁਕੀ ਨਹੀਂ ਆ, ਇਹ ਪਾਕਿਸਤਾਨ ਇੰਨੀ ਜਲਦੀ ਹਾਰ ਮੰਨਣ ਵਾਲਾ ਨਹੀਂ ਆ। ਪਰ ਸਾਡੇ ਨਾਲ ਜਦੋਂ ਤੁਹਾਨੂੰ ਪਤਾ ਕਿ ਲੜਨ ਵਾਲੇ ਅਸੀਂ ਆ। ਇੱਕ ਫੌਜੀ ਹੁੰਦਾ ਨਾ ਬਈ, ਪੁਰਾਣੇ ਇਤਿਹਾਸ 'ਚ ਵੀ ਪੜ੍ਹਿਆ ਸੀਗਾ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਨਾ ਜਦੋਂ ਕਿਲ੍ਹੇ ਦੇ ਵਿੱਚ ਬੈਠੇ ਸੀ ਤਾਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮੇਰਾ ਢਿੱਡ ਖਾਲੀ ਰਹਿ ਜਾਵੇ ਕੋਈ ਚੱਕਰ ਨਹੀਂ, ਪਰ ਜਿਹੜੇ ਮੇਰੇ ਵਾਸਤੇ ਲੜਦੇ ਨੇ ਬਿਨਾਂ ਤਨਖਾਹ ਤੋਂ, ਇਹ ਉਹ ਨੇ ਜਿਹੜੇ ਬਿਨਾਂ ਤਨਖਾਹ ਤੋਂ, ਅਸੀਂ ਪੰਜਾਬੀ ਬਿਨਾਂ ਤਨਖਾਹ ਤੋਂ ਭਾਰਤ ਵਾਸਤੇ ਲੜਦੇ ਹਾਂ। ਤਾਂ ਸਾਨੂੰ ਤਾਂ ਸੋਚੋ ਇਹਨਾਂ ਨੂੰ ਹੱਥਾਂ ਤੇ ਚੱਕਣਾ ਚਾਹੀਦਾ ਸੀ, ਪਰ ਚੱਕਿਆ ਨਹੀਂ ਹਾਲ ਤੱਕ।
ਕੀ ਨਾਮ ਦੇਣਾ ਚਾਹੀਦਾ ਪੰਜਾਬ ਨੂੰ?
ਬਹੁਤ ਸਾਰੇ ਨਾਮ ਪੰਜਾਬ ਵਾਸਤੇ ਛੋਟੇ ਨੇ। ਪੰਜਾਬ ਤੇ ਜੰਮੂ, ਜੰਮੂ ਵੀ ਬਈ।
ਜਿਵੇਂ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਸੈਸ਼ਨ ਸੱਦਣਾ ਚਾਹੀਦਾ, ਜੇ ਸੈਸ਼ਨ ਸੱਦਿਆ ਜਾਂਦਾ ਉਸ ਦੇ ਵਿੱਚ ਅਪੀਲ ਰੱਖੀ ਜਾਂਦੀ ਹੈ ਕਿ ਪੰਜਾਬ ਦਾ ਖਾਸ ਤੌਰ ਦੇ ਉੱਤੇ ਧੰਨਵਾਦ ਕੀਤਾ ਜਾਏ ਕਿ ਪੰਜਾਬ ਸੀਗਾ ਖੜਾ ਇੱਕ।
ਜੰਮੂ ਤੇ ਪੰਜਾਬ ਦੋਨੇ ਸਟੇਟਾਂ ਹਿੱਕ ਤਾਣ ਕੇ ਖੜੀਆਂ ਸੀਗੀਆਂ, ਪਰ ਜੰਮੂ ਨੂੰ ਇਹ ਦੇਸ਼ ਦਰੋਹੀ ਨਹੀਂ ਕਹਿੰਦੇ ਜੰਮੂ ਦੇ ਲੋਕਾਂ ਨੂੰ, ਪੰਜਾਬ ਨੂੰ ਇਹ ਖਾਲਿਸਤਾਨੀ ਕਹਿੰਦੇ ਨੇ। ਹੁਣ ਅਸੀਂ ਸਾਹਮਣੇ ਹੋ ਕੇ ਦੱਸਿਆ ਕਿ ਤੁਹਾਡੇ ਤੋਂ ਵੱਧ ਦੇਸ਼ ਦਰੋਹੀ ਨਹੀਂ ਹੈਗਾ, ਜਦੋਂ ਪੀੜ ਪਈ ਤੁਸੀਂ ਭੱਜੇ ਹੋ, ਅਸੀਂ ਕਿਹਨੂੰ ਛੱਡ ਕੇ ਭੱਜੀਏ ਯਾਰ, ਸਾਡੇ ਤਾਂ ਘਰ ਵੀ ਉੱਥੇ ਨੇ। ਪੰਜਵੀਂ ਗੱਲ ਜਿਹੜੀ ਸਭ ਤੋਂ ਮੇਨ ਇੰਪੋਰਟੈਂਟ ਗੱਲ ਆ ਕਿ ਜਿਹੜੇ ਭੱਜੇ ਨੇ ਨਾ ਬਾਈ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਸਪੈਸ਼ਲ ਸਟੇਟਾਂ ਦੇ ਵਿੱਚ। ਉਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਇੱਥੇ ਘਰ ਬਣਾਉਣ ਦਾ, ਜਦੋਂ ਘਰ ਨਹੀਂ ਬਣਾਉਣਗੇ ਫਿਰ ਵੋਟ ਵੀ ਨਹੀਂ ਬਣੂਗੀ।
ਕੌਣ ਨੇ ਉਹ ਜਿਹੜੇ ਜ਼ਮੀਨਾਂ ਖਰੀਦਦੇ ਨੇ, ਵੋਟਾਂ ਪਾਉਂਦੇ ਨੇ, ਕੌਣ ਨੇ ਉਹ, ਕਿੱਥੋਂ ਦੇ ਵਸਨੀਕ ਨੇ ਉਹ?
ਇਹ ਹੁਣ ਇਹ ਦੇਖਣਾ ਪੈਣਾ ਕਿੱਥੋਂ ਦੇ ਨੇ ਪੂਰੇ। ਜੇ ਹੁਣ ਮੋਹਾਲੀ, ਡੇਰਾਬੱਸੀ, ਹੋਰ ਵੀ ਇਲਾਕਿਆਂ ਦੇ ਵਿੱਚ ਆ ਕੇ ਵਸੋਂ ਹੋ ਰਹੀ ਆ, ਹਿਮਾਚਲ ਦੇ ਵਿੱਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ ਬਾਈ, ਜੰਮੂ ਦੇ ਵਿੱਚ, ਕਸ਼ਮੀਰ ਦੇ ਵਿੱਚ ਨਹੀਂ ਖਰੀਦ ਸਕਦੇ। ਉਹਨਾਂ ਨੂੰ ਪਤਾ ਨਾ ਕਿ ਜਦੋਂ ਪੀੜ ਪੈਂਦੀ ਆ ਤਾਂ ਫਿਰ ਇਹ ਸਾਡੇ ਜਿਹੜੇ ਭੱਜਦੇ ਨੇ। ਪੰਜ ਆਪਣਾ 20-20 ਹਜ਼ਾਰ ਤਾਂ ਵੋਟਾਂ ਨੇ ਪ੍ਰਵਾਸੀਆਂ ਦੀਆਂ, ਫਿਰ ਇਹ ਸੋਚਣਾ ਪੈਣਾ ਕਿ ਜਦੋਂ ਇਹ ਇਹਨਾਂ ਨੇ ਘਰ ਨਹੀਂ ਹੈ, ਆਪਾਂ ਇਹਨਾਂ ਦੇ ਨਾਮ ਕਰਾ ਦੇਣਾ, ਇਹਨਾਂ ਦੀ ਵੋਟ ਨਹੀਂ ਬਣਨੀ, ਗੱਲ ਉੱਥੇ ਹੀ ਖਤਮ ਹੋ ਜਾਣੀ ਹੈ। ਤਾਂ ਇਹ ਪੰਜਾਬ ਦੀ ਸਰਕਾਰ ਨੂੰ ਬਿੱਲ ਲੈ ਕੇ ਆਉਣਾ ਚਾਹੀਦਾ ਵਿਧਾਨ ਸਭਾ ਦੇ ਵਿੱਚ ਤੇ ਇਹ ਬਿੱਲ ਲਾਗੂ ਕਰਨਾ ਚਾਹੀਦਾ ਕਿ ਇੱਥੇ ਕੋਈ ਵੀ ਜ਼ਮੀਨ ਨਹੀਂ ਖਰੀਦ ਸਕੂਗਾ ਜਿਹੜਾ ਪੰਜਾਬ ਦਾ ਨਾਗਰਿਕ ਨਹੀਂ ਹੋਊਗਾ। ਕਿਉਂ ਨਹੀਂ ਖਰੀਦ ਸਕੂਗਾ? ਕਿਉਂਕਿ ਜਦੋਂ ਜੰਗ ਲੱਗਦੀ ਹੈ ਤਾਂ ਤੋਪ ਦੇ ਗੋਲੇ ਅਸੀਂ ਸਹਿੰਦੇ ਹਾਂ। ਅਸੀਂ ਭਾਰਤ ਦੇਸ਼ ਦੇ ਵਫਾਦਾਰ ਹਾਂ, ਜਿਹੜੇ ਭੱਜੇ ਨੇ ਉਹ ਭਾਰਤ ਦੇਸ਼ ਦੇ ਗੱਦਾਰ ਨੇ।
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਸਿੱਧੂ ਸਾਹਿਬ ਸਾਡੇ ਨਾਲ ਸੀਗੇ, ਤਾਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਹਾਲਾਤ ਹੋਏ ਸੀਗੇ ਸਰਹੱਦਾਂ ਦੇ ਉੱਤੇ, ਭਾਵੇਂ ਪਾਕਿਸਤਾਨ ਵਾਲੇ ਵੱਲੋਂ ਜਿਹੜੇ ਗੋਲੇ ਦਾਗੇ ਜਾ ਰਹੇ ਸੀਗੇ, ਡਰੋਨ ਭੇਜੇ ਜਾ ਰਹੇ ਸੀਗੇ, ਤਾਂ ਪਿੰਡੇ ਤੇ ਹੰਢਾਰਿਆ ਸੀ ਪੰਜਾਬ। ਪਰ ਜਿਹੜੇ ਇੱਥੇ ਪੰਜਾਬ ਦੇ ਵਿੱਚ ਆ ਕਿ ਕਈ ਲੋਕ ਭਾਵੇਂ ਉਹ ਯੂਪੀ ਤੋਂ ਆਏ ਸੀਗੇ, ਭਾਵੇਂ ਉਹ ਹਿਮਾਚਲ ਤੋਂ ਆਏ ਸੀਗੇ, ਭਾਵੇਂ ਉਹ ਜੰਮੂ ਤੋਂ ਆਏ ਸੀਗੇ, ਭਾਵੇਂ ਕਿਤੋਂ ਵੀ ਆ ਕੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਸੀਗੇ, ਜਦੋਂ ਪੀੜ ਪਈ ਕਹਿੰਦੇ ਉਦੋਂ ਭੱਜ ਗਏ। ਪਰ ਜਿਹੜੇ ਸਰਹੱਦ ਏਰੀਏ ਨੇ, ਸਰਹੱਦਾਂ ਏਰੀਆ ਦੇ ਉੱਤੇ ਉਸੇ ਤਰੀਕੇ ਨਾਲ ਪੰਜਾਬੀ ਜਿਹੜੇ ਜੰਮੂ ਦੇ ਵਿੱਚ ਪੱਕੇ ਵਸਨੀਕ ਉੱਥੇ ਬੈਠੇ ਨੇ ਜੰਮੂ ਕਸ਼ਮੀਰ ਵਾਲੇ ਸਰਹੱਦਾਂ ਦੇ ਉੱਤੇ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਵਾਕਈ ਪੰਜਾਬ ਨੂੰ ਇੱਕ ਵੱਖਰੀ ਸਟੇਟ ਦਾ ਜਿਸ ਤਰੀਕੇ ਨਾਲ ਨਾਮ ਦਿੱਤਾ ਜਾਂਦਾ, ਜਿਸ ਤਰੀਕੇ ਨਾਲ ਪੰਜਾਬ ਦੀ ਜਿਹੜੀ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ ਪੰਜਾਬ ਨੂੰ, ਤੇ ਉਸ ਤਰੀਕੇ ਦਾ ਕੋਈ ਨਾਮ ਦਿੱਤਾ ਜਾਂਦਾ, ਧੰਨਵਾਦ ਕੀਤਾ ਜਾਂਦਾ ਜਾਂ ਨਹੀਂ, ਆਉਣ ਵਾਲੇ ਦਿਨਾਂ ਵਿੱਚ ਇਹ ਦੇਖਣਾ ਹੋਏਗਾ।